amrinder gill ਅਤੇ ਸੁਨੰਦਾ ਸ਼ਰਮਾ ਜੀ ਦੇ ਫੈਨਸ ਲਈ ਵੱਡੀ ਖੁਸ਼ਖਬਰੀ। ਜਿਵੇਂ ਕਿ ਸਾਨੂੰ ਪਤਾ ਹੀ ਹੈ ਕਿ mitran da chalia truck ਨੀ amrinder gill ਦੀ ਨਵੀਂ ਫਿਲਮ ਦਾ ਟ੍ਰੇਲਰ ਹੋ ਗਿਆ ਹੈ ਰਿਲੀਜ਼। ਇਹ ਫਿਲਮ ਗਿਆਰਾਂ ਅਕਤੂਬਰ ਨੂੰ ਸਿਨੇਮੇ ਘਰਾਂ ਦੇ ਵਿੱਚ ਰਿਲੀਜ਼ ਹੋਵੇਗੀ। amrinder gill ਦੀ ਟਰੱਕ ਡਰਾਈਵਰਾਂ ਦੇ ਆਧਾਰ ਉੱਤੇ ਫਿਲਮ mitran da chalia truck ਨੀ ਸ਼ਾਨਦਾਰ ਟ੍ਰੇਲਰ ਹੋਇਆ ਰਿਲੀਜ਼। ਬੰਗਾਲਣ ਅਤੇ ਪੰਜਾਬੀ ਕੁੜੀ ਦੇ ਚੱਕਰਾਂ 'ਚ ਫਸਿਆ ਡਰਾਈਵਰ ਸੱਤਾ। ਪੋਸਟਰ 'ਚ amrinder gill ਪੰਜਾਬੀ ਅਤੇ ਬੰਗਾਲੀ ਕੁੜੀ ਨਾਲ ਦੋ ਵਿਆਹ ਕਰਵਾਉਂਦੇ ਨਜ਼ਰ ਆ ਰਹੇ ਹਨ। ਪੰਜਾਬੀ ਫਿਲਮ ਜਗਤ ਦੇ ਵਿੱਚ ਇਹ ਪਹਿਲੀ ਵਾਰ ਹੋਇਆ ਹੈ ਕਿ amrinder gill ਨੇ ਇਸ ਫਿਲਮ ਵਿੱਚ ਬੰਗਾਲੀਆਂ ਦਾ ਸੀਨ ਕਰਕੇ ਇੱਕ ਘੈਂਟ ਜੀ ਵਾਈਬ ਪੈਦਾ ਕੀਤੀ ਹੈ। ਬਾਕੀ ਤੁਸੀਂ ਇਹ ਫਿਲਮ ਜ਼ਰੂਰ ਦੇਖਣਾ। ਇਸ ਫਿਲਮ ਵਿੱਚੋਂ ਆਪ ਨੂੰ ਬਹੁਤ ਨੌਲੇਜ ਮਿਲੇਗੀ ਟਰੱਕ ਡਰਾਈਵਰਾਂ ਦੇ ਵੀਰਾਂ ਲਈ ਤੇ ਉਹਨਾਂ ਦੇ ਜੀਵਨ ਵਿੱਚ ਕਿਸ ਤਰ੍ਹਾਂ ਦੀਆਂ ਮੁਸ਼ਕਲਾਂ ਆਉਂਦੀਆਂ ਨੇ। ਬਾਕੀ ਤੁਸੀਂ ਸੋਚਦੇ ਹੋਵੋਗੇ ਕਿ ਇਸ ਫਿਲਮ ਦੇ ਵਿੱਚ amrinder gill ਨੂੰ ਸੁਨੰਦਾ ਸ਼ਰਮਾ ਜੀ ਦੇ ਨਾਲ ਪਿਆਰ ਹੋਇਆ ਸੀ, ਪਰ ਵਿਆਹ ਉਹਨਾਂ ਦਾ ਸਿਆਣੀ ਗੁਪਤਾ ਦੇ ਨਾਲ ਹੋਇਆ ਹੈ, ਜੋ ਕਿ ਕੋਲਕਾਤਾ ਦੇ ਰਹਿਣ ਵਾਲੇ ਸਨ। amrinder gill ਦੀ ਨਵੀਂ ਫਿਲਮ mitran da chalia truck ਨੀ ਵਿੱਚ ਸੁਨੰਦਾ ਸ਼ਰਮਾ ਜੀ ਦੀ ਵੀ ਹੋਈ ਹੈ ਐਂਟਰੀ। ਸੁਨੰਦਾ ਸ਼ਰਮਾ ਦਿਲਜੀਤ ਦੋਸਾਂਝ ਦੇ ਨਾਲ ਸੱਜਣ ਸਿੰਘ ਰੰਗਰੂਟ ਫਿਲਮ ਮਗਰੋਂ ਛੇ ਸਾਲ ਬਾਅਦ ਵੱਡੇ ਪਰਦੇ ਤੇ ਕਰ ਰਹੀ ਹੈ ਵਾਪਸੀ। ਜੋਰਾਂ ਸ਼ੋਰਾਂ ਤੇ ਹੋ ਰਿਹਾ ਹੈ ਫਿਲਮ ਦਾ ਸ਼ੂਟ। ਇਹ ਫਿਲਮ ਗਿਆਰਾਂ ਅਕਤੂਬਰ ਨੂੰ ਸਿਨੇਮੇ ਘਰਾਂ ਦਾ ਸ਼ਿੰਗਾਰ ਬਣੇਗੀ।